ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਇਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ, ਠੀਕ ਜੇ। ਬਾਕੀ ਜਿਹੜਾ ਇਹਨਾਂ ਨੇ ਪ੍ਰੋਪੋਗੰਡਾ ਉਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਤੇ ਇਹ ਚੋਂ ਕਾਹਦਾ ਉਹਨਾਂ ਨਜਾਇਜ਼ ਹੋ ਗਈ? ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਜੋ ਮਾਂ ਖੇਡ ਕਬੱਡੀ ਆ, ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ, ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ। ਬਾਕੀ ਗੱਲ ਕਰਦੇ ਆ ਕਿ ਮੂਸੇ ਵਾਲਾ, ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਇਹ ਆਪਣੇ ਆਪ ਨੂੰ ਖੁਦ ਨੂੰ ਕਹਿੰਦਾ ਕਿ ਮੈਂ ਮੋਹਾਲੀ ਦਾ ਡੀਐਸਪੀ, ਮੇਰੀ ਕੋਈ ਵਾਲ ਨਹੀਂ ਵੇਖ ਸਕਦਾ। ਮਾਵਾਂ ਨੇ ਪੁੱਤ ਪਰੇ ਤੋਂ ਪਰੇ ਜੰਮੇ ਆ, ਵੇਖ ਸਕਦੇ, ਸਾਰਾ ਕੁਝ ਕਰ ਸਕਦੇ ਆ। ਤੇ ਇਹ ਇਹਦਾ ਵਹਿਮ ਸੀ। ਮਾਨ ਸਾਹਿਬ ਨੂੰ ਪੁੱਛਿਆ ਜਾਵੇ ਕਿ ਜਦੋਂ ਮੂਸੇ ਵਾਲੇ ਦਾ ਉਹਦਾ ਪਾਸਪੋਰਟ ਨਹੀਂ ਸੀ ਬਣਨ ਦਿੱਤਾ ਇਲੈਕਸ਼ਨ ਤੋਂ ਬਾਅਦ, ਤੁਹਾਨੂੰ ਪਤਾ ਕਦੀ ਕਿਸੇ ਬੰਦੇ ਨੇ ਸੁਣਿਆ ਵਾ ਇਤਿਹਾਸ ਦੇ ਵਿੱਚ ਕਿ ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਹੁੰਦਾ ਵਾ? ਉਹਨੂੰ ਪਹਿਲੋਂ ਪਾਸਪੋਰਟ ਦਿੱਤਾ ਦਸ ਮਿੰਟ ਪਹਿਲੋਂ ਇੱਕ ਸਾਲ ਦਾ ਰੀਨਿਊ ਕਰਕੇ। ਪਾਸਪੋਰਟ ਅਫਸਰ ਆਇਆ, ਫੇਰ ਪਾਸਪੋਰਟ ਫੜ ਲਿਆ, ਨਹੀਂ ਨਹੀਂ, ਤੁਹਾਡਾ ਪਾਸਪੋਰਟ ਇਹ ਨਹੀਂ ਆ ਵਾ। ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਕਰਕੇ ਦਿੱਤਾ ਕਿ ਉਹਨੂੰ ਮਰਵਾਉਣਾ ਸੀ, ਉਹਨੂੰ ਬਾਹਰ ਨਹੀਂ ਜਾਣ ਦੇਣਾ। ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਇਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ, ਠੀਕ ਜੇ। ਬਾਕੀ ਜਿਹੜਾ ਇਹਨਾਂ ਨੇ ਪ੍ਰੋਪੋਗੰਡਾ ਉਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਤੇ ਇਹ ਚੋਂ ਕਾਹਦਾ ਉਹਨਾਂ ਨਜਾਇਜ਼ ਹੋ ਗਈ? ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਜੋ ਮਾਂ ਖੇਡ ਕਬੱਡੀ ਆ, ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ, ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ। ਬਾਕੀ ਗੱਲ ਕਰਦੇ ਆ ਕਿ ਮੂਸੇ ਵਾਲਾ, ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਇਹ ਆਪਣੇ ਆਪ ਨੂੰ ਖੁਦ ਨੂੰ ਕਹਿੰਦਾ ਕਿ ਮੈਂ ਮੋਹਾਲੀ ਦਾ ਡੀਐਸਪੀ, ਮੇਰੀ ਕੋਈ ਵਾਲ ਨਹੀਂ ਵੇਖ ਸਕਦਾ। ਮਾਵਾਂ ਨੇ ਪੁੱਤ ਪਰੇ ਤੋਂ ਪਰੇ ਜੰਮੇ ਆ, ਵੇਖ ਸਕਦੇ, ਸਾਰਾ ਕੁਝ ਕਰ ਸਕਦੇ ਆ। ਤੇ ਇਹ ਇਹਦਾ ਵਹਿਮ ਸੀ। ਮਾਨ ਸਾਹਿਬ ਨੂੰ ਪੁੱਛਿਆ ਜਾਵੇ ਕਿ ਜਦੋਂ ਮੂਸੇ ਵਾਲੇ ਦਾ ਉਹਦਾ ਪਾਸਪੋਰਟ ਨਹੀਂ ਸੀ ਬਣਨ ਦਿੱਤਾ ਇਲੈਕਸ਼ਨ ਤੋਂ ਬਾਅਦ, ਤੁਹਾਨੂੰ ਪਤਾ ਕਦੀ ਕਿਸੇ ਬੰਦੇ ਨੇ ਸੁਣਿਆ ਵਾ ਇਤਿਹਾਸ ਦੇ ਵਿੱਚ ਕਿ ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਹੁੰਦਾ ਵਾ? ਉਹਨੂੰ ਪਹਿਲੋਂ ਪਾਸਪੋਰਟ ਦਿੱਤਾ ਦਸ ਮਿੰਟ ਪਹਿਲੋਂ ਇੱਕ ਸਾਲ ਦਾ ਰੀਨਿਊ ਕਰਕੇ। ਪਾਸਪੋਰਟ ਅਫਸਰ ਆਇਆ, ਫੇਰ ਪਾਸਪੋਰਟ ਫੜ ਲਿਆ, ਨਹੀਂ ਨਹੀਂ, ਤੁਹਾਡਾ ਪਾਸਪੋਰਟ ਇਹ ਨਹੀਂ ਆ ਵਾ। ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਕਰਕੇ ਦਿੱਤਾ ਕਿ ਉਹਨੂੰ ਮਰਵਾਉਣਾ ਸੀ, ਉਹਨੂੰ ਬਾਹਰ ਨਹੀਂ ਜਾਣ ਦੇਣਾ।